ਜੱਗੇ ਮਾਰਿਆ ਲਾਇਲਪੁਰ ਡਾਕਾ, ਤਾਰਾਂ ਖੜਕ ਗਈਆਂ ਬੱਲਿਆ, ਜੱਗੇ ਨੂੰ ਫੜਨ ਲਈ ਥਾਣਾ ਚੱਲਿਆ। ਇਹ ਸਤਰਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਤੁਹਾਨੂੰ ਲਾਇਲਪੁਰ ਦੇ ਇਸ ਡਾਕੇ ਬਾਰੇ ਪਤਾ ਹੈ? ਜੱਗਾ ਸਿੰਘ ਉਰਫ ਜੱਗਾ ਜੱਟ, ਜਿਸ ਨੇ ਪਿੰਡ ਘੁਮਿਆਰੀ 'ਚ ਆਪਣਾ ਪਹਿਲਾ ਡਾਕਾ ਮਾਰਿਆ ਸੀ, ਜਿੱਥੋਂ ਦੇ ਸ਼ਾਹੂਕਾਰ ਬੱਦਰੀ ਮੱਲ ਨੂੰ ਲੁੱਟਿਆ ਤੇ ਉਸ ਕੋਲ ਪਏ ਗਰੀਬਾਂ ਤੇ ਕਿਸਾਨਾਂ ਦੀ ਜ਼ਮੀਨ ਦੀਆਂ ਵਹੀ ਖਾਤਿਆਂ ਨੂੰ ਅੱਗ ਲਾ ਕੇ ਗਰੀਬਾਂ ਦੀ ਕਿਸਮਤ ਉਹਨੇ ਆਜ਼ਾਦ ਕੀਤੀ। ਪਾਕਿਸਤਾਨੀ ਇਤਿਹਾਸਕਾਰਾਂ ਮੁਤਾਬਕ ਲਾਇਲਪੁਰ ਦਾ ਡਾਕਾ ਜੱਗੇ ਹੋਰਾਂ ਨੇ ਕੋਈ ਲੰਮੀ ਚੌੜੀ ਸਕੀਮ ਨਾਲ ਨਹੀਂ ਸੀ ਮਾਰਿਆ। ਕਹਿੰਦੇ ਜੱਗੇ ਹੋਣਾਂ ਦੀ ਟੋਲੀ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ 'ਚ ਕਬੱਡੀ ਤੇ ਭਲਵਾਨਾਂ ਦੇ ਘੋਲ ਵੇਖਣ ਆਈ ਹੋਈ ਸੀ। ਜੱਗੇ ਦਾ ਆਪਣਾ ਇਲਾਕਾ ਸੀ ਕਸੂਰ, ਤੇ ਰਸਤੇ 'ਚ ਮੁੜਦੇ ਹੋਏ ਕਿਸੇ ਥਾਂ ਸੰਘਣੇ ਧੂੰਏਂ ਨੇ ਜੱਗੇ ਹੋਰਾਂ ਨੂੰ ਉਧਰ ਨੂੰ ਮੋੜ ਲਿਆ ਵੀ ਦੇਖੀਏ ਕਿਤੇ ਅੱਗ ਲੱਗੀ ਆ ਕਿ ਕੀ ਚੱਕਰ ਹੈ। ਹੋਇਆ ਇਹ ਵੀ ਅਟਾਰੀ ਪਿੰਡ ਕੋਲ ਬੱਬਰ ਅਕਾਲੀਆਂ ਦੀ ਭਾਲ 'ਚ ਅੰਗਰੇਜ਼ ਪੁਲਿਸ ਨੇ ਇੱਕ ਘਰ ਨੂੰ ਅੱਗ ਲਾਤੀ ਸੀ। ਉੱਥੇ ਪਹੁੰਚੇ ਤੇ ਜੱਗੇ ਦੀ ਅੰਗਰੇਜ਼ ਪੁਲਿਸ ਅਫਸਰ ਨਾਲ ਤਕਰਾਰ ਹੋ ਗਈ। ਉਸ ਗੋਰੇ ਅਫਸਰ ਨੂੰ ਜੱਗੇ ਦੀ ਬੋਲਚਾਲ ਤੇ ਹੁਲੀਏ ਤੋਂ ਸ਼ੱਕ ਹੋ ਗਿਆ। ਜੱਗਾ ਵੀ ਸਮਝ ਗਿਆ ਤੇ ਉਹਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਵੀ ਇੱਥੋਂ ਨਿਕਲੀਏ। ਬੜੀ ਫੁਰਤੀ ਨਾਲ ਲਾਹੌਰ ਦੇ ਦੱਖਣੀ ਪਾਸੇ ਤੋਂ ਇਹਨਾਂ ਨੇ ਅੱਗੇ ਜਾ ਕੇ ਦਰਿਆ ਰਾਵੀ ਪਾਰ ਕੀਤਾ। ਲਾਇਲਪੁਰ ਦੇ ਬਾਹਰ-ਬਾਹਰ ਬਾਗ 'ਚ ਬਣੇ ਅੰਗਰੇਜ਼ੀ ਰੈਸਟ ਹਾਊਸ ਤੇ ਜੱਗੇ ਹੋਰਾਂ ਨੇ ਝੰਡੇ ਗੱਡੇ। ਜੱਗੇ ਦੀ ਅੱਧੀ ਟੋਲੀ ਰੈਸਟ ਹਾਊਸ ਦੇ ਚਾਰ ਚੁਫੇਰੇ ਘੋੜੀਆਂ ਤੇ ਘੁੰਮਦੀ ਰਹੀ ਤੇ ਬਾਕੀ ਅੰਦਰ ਦੀ ਤਲਾਸ਼ੀ ਲੈਂਦੇ ਰਹੇ। ਇੱਥੋਂ ਕੁਛ ਨਕਦੀ, ਗਹਿਣਾ ਗੱਟਾ ਤੇ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਇਹਨਾਂ ਦੇ ਹੱਥ ਲੱਗੀਆਂ। ਤੁਰਨ ਤੋਂ ਪਹਿਲਾਂ ਜੱਗੇ ਹੋਰੀਂ ਗੋਰੇ ਦੀ ਬੇਗਮ ਤੇ ਨੌਕਰਾਂ ਨੂੰ ਕਹਿ ਆਏ ਵੀ ਐਵੇਂ ਨਾ ਗਰੀਬਾਂ ਦੁਆਲੇ ਘੇਰਾ ਪਾਈ ਫਿਰਨ, ਜੇ ਫੜਨਾ ਹੈ ਤਾਂ ਜੱਗੇ ਨੂੰ ਫੜ ਲਿਓ। ਲਾਇਲਪੁਰ ਦੀ ਇਸ ਘਟਨਾ ਨੇ ਗੋਰਿਆਂ ਦੇ ਸਾਹ ਸੂਤ ਲਏ ਤੇ ਜੱਗੇ ਦੇ ਜਿਉਂਦੇ ਜੀ ਹੀ ਇਹ ਟੱਪਾ ਮਸ਼ਹੂਰ ਹੋ ਗਿਆ ਸੀ, ਜੱਗੇ ਮਾਰਿਆ ਲਾਇਲਪੁਰ ਡਾਕਾ, ਤਾਰਾਂ ਖੜਕ ਗਈਆਂ ਬੱਲਿਆ, ਜੱਗੇ ਨੂੰ ਫੜਨ ਲਈ ਥਾਣਾ ਚੱਲਿਆ। ਹਰ ਆਏ ਦਿਨ ਜੱਗੇ ਦੀ ਭੱਜ ਦੌੜ ਤੂਫਾਨੀ ਹੁੰਦੀ ਜਾ ਰਹੀ ਸੀ ਤੇ ਜੱਗਾ ਅੰਗਰੇਜ਼ ਸਰਕਾਰ ਵਾਸਤੇ Wanted ਹੁੰਦਾ ਗਿਆ।